ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਅੱਜ ਬਣਾਵਾਂਗੇ ਜੀ ਆਪਾਂ ਘੀਆ ਦੀ ਸਬਜ਼ੀ ਦੁੱਧ ਪਾ ਕੇ। ਤੇ ਕੜਾਹੀ ਆਪਾਂ ਰੱਖ ਲਈ ਤੇ ਵਿੱਚ ਪਾ ਲਿਆ ਆਪਾਂ ਤੇਲ ਜੀ, ਤੇ ਤੇਲ ਹੋ ਗਿਆ ਆਪਣਾ ਗਰਮ। ਹੁਣ ਪਾ ਦਿੰਦੇ ਹਾਂ ਜੀ ਆਪਾਂ ਜੀਰਾ, ਠੀਕ ਹੈ ਜੀ। ਤੇ ਇੱਧਰ ਜੀਰਾ ਆਪਣਾ ਤਿੜਕ ਗਿਆ ਜੀ, ਹੁਣ ਪਾ ਦਿੰਦੇ ਆਪਾਂ ਪਿਆਜ਼ ਜੀ। ਪਿਆਜ਼ ਆਪਾਂ ਲੰਬੀ ਕੱਟੇ ਸੀ ਜੀ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਪਿਆਜ਼ਾਂ ਨੂੰ। ਤੇ ਆਪਾਂ ਬਹੁਤ ਵਧੀਆ ਤਰੀਕੇ ਨਾਲ ਬਣਾਵਾਂਗੇ ਜੀ ਸਬਜ਼ੀ, ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ ਜੀ ਸਬਜ਼ੀ, ਠੀਕ ਹੈ ਜੀ। ਤੇ ਕਈ ਵਾਰੀ ਬੱਚੇ ਨਾ ਨਖਰੇ ਕਰਨ ਲੱਗ ਜਾਂਦੇ ਆ, ਘੀਆ ਦੀ ਸਬਜ਼ੀ ਖਾਂਦੇ ਨਹੀਂ ਜੀ। ਤੇ ਆਪਾਂ ਬਣਾਵਾਂਗੇ ਜੀ ਮਲਾਈ ਪਾ ਕੇ ਸਬਜ਼ੀ, ਤੇ ਫਿਰ ਐਨ ਖੁਸ਼ ਹੋ ਕੇ ਖਾਣਗੇ ਜੀ, ਦੁਬਾਰੇ ਦੁਬਾਰੇ ਸਬਜ਼ੀ ਮੰਗਣਗੇ ਜੀ, ਵਾਰ-ਵਾਰ ਸਬਜ਼ੀ। ਤੇ ਆਪਾਂ ਘੀਆ ਕੱਟ ਕੇ ਕਰ ਲਈ ਜੀ ਤਿਆਰ, ਠੀਕ ਆ ਜੀ। ਤੇ ਇੱਧਰ ਆਪਣਾ ਟਮਾਟਰ ਕੱਟੇ ਹੋਏ ਜੀ, ਇਹਨਾਂ ਨੂੰ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਈਏ ਜੀ। ਪਿਆਜ਼ਾਂ ਨੂੰ ਆਪਾਂ ਭੁੰਨ ਲਈਏ ਜੀ ਚੰਗੀ ਤਰ੍ਹਾਂ, ਠੀਕ ਹੈ ਜੀ। ਲਓ ਜੀ, ਆਪਣੇ ਪਿਆਜ਼ ਭੁੰਨੇ ਗਏ, ਠੀਕ ਹੈ ਜੀ। ਤੇ ਆਪਾਂ ਪਾ ਦਿੰਦੇ ਹਾਂ ਜੀ ਨਾਲ ਦੀ ਨਾਲ ਟਮਾਟਰ। ਤੇ ਨਾਲ ਹੀ ਪਾ ਦਾਂਗੇ 2 ਚਮਚ ਆਪਾਂ ਨਮਕ ਦੇ ਜੀ। ਤੇ ਨਮਕ ਆਪਾਂ ਤਾਂ ਪਾਏ ਜੀ ਨਾ, ਤੇ ਟਮਾਟਰ ਚੰਗੀ ਤਰ੍ਹਾਂ ਗਲ ਜਾਣਗੇ ਜੀ। ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ ਢੱਕ ਕੇ। ਇੱਕ ਪੀਸ ਰਹਿ ਗਿਆ ਜੀ। ਤੇ ਨਾਲ ਹੀ ਪਾ ਦਿੰਦੇ ਆਪਾਂ ਮਿਰਚਾਂ। ਮਿਰਚਾਂ ਗ੍ਰਾਈਂਡ ਕਰ ਲਈਆਂ ਸੀ ਜੀ। ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨਿਆ ਜਾਣ ਦੇ, ਫਿਰ ਪਾਵਾਂਗੇ ਜੀ ਆਪਾਂ ਹੋਰ ਮਸਾਲੇ, ਹਲਦੀ, ਦੇਗੀ ਦੂਗੀ ਮਿਰਚ, ਠੀਕ ਹੈ ਜੀ, ਦੇਗੀ ਮਿਰਚ ਪਾਵਾਂਗੇ। ਦੇਖੋ ਜੀ, ਟਮਾਟਰ ਆਪਣੇ ਚੈੱਕ ਕਰਦੇ ਹਾਂ ਜੀ, ਟਮਾਟਰ ਹੋ ਗਏ ਜੀ। ਹੁਣ ਪਾ ਦਿੰਦੇ ਹਾਂ ਜੀ ਆਪਾਂ ਡਰਾਈ ਮਸਾਲੇ। ਟਮਾਟਰ ਆਪਣੇ ਚੰਗੀ ਤਰ੍ਹਾਂ ਹੋ ਗਏ। ਪਹਿਲਾਂ ਪਾਵਾਂਗੇ ਜੀ ਆਪਾਂ ਹਲਦੀ 1 ਚਮਚ, ਤੇ ਥੋੜ੍ਹੀ ਜਿਹੀ ਸੁੱਕੀ ਮਿਰਚ ਪਾਵਾਂਗੇ ਜੀ ਲਾਲ, ਤੇ ਥੋੜ੍ਹੀ ਜਿਹੀ ਦੇਗੀ ਮਿਰਚ 1 ਚਮਚ। ਠੀਕ ਹੈ ਜੀ, ਚੰਗੀ ਤਰ੍ਹਾਂ ਰਲਾ ਲੈਂਦੇ ਹਾਂ ਜੀ, ਮਿਕਸ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਮਸਾਲਿਆਂ ਨੂੰ ਵੀ ਆਪਾਂ 1-2 ਮਿੰਟ ਭੁੰਨ ਲਈਏ ਜੀ। ਆਪਣਾ ਹੋ ਗਿਆ ਜੀ ਤਿਆਰ ਬਣ ਕੇ, ਤੇਲ ਛੱਡ ਗਿਆ ਜੀ। ਤੇ ਹੁਣ ਪਾ ਦਿੰਦੇ ਆਪਾਂ ਕੱਟੀ ਹੋਈ ਘੀਆ। ਠੀਕ ਹੈ ਜੀ, ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੇ ਬਿਨਾਂ ਪਾਣੀ ਨਹੀਂ ਪਾਉਂਦੇ ਜੀ, ਬਿਨਾਂ ਪਾਣੀ ਤੋਂ ਬਣਾਵਾਂਗੇ ਆਪਾਂ ਸਬਜ਼ੀ। ਠੀਕ ਹੈ ਜੀ, ਤੇ ਪਾਵਾਂਗੇ ਵਿੱਚ ਆਪਾਂ ਘੀਆ ਦੇ ਵਿੱਚ ਦੁੱਧ ਨਹੀਂ, ਮਲਾਈ, ਦੁੱਧ ਨਹੀਂ ਪਾਉਂਦੇ ਜੀ, ਮਲਾਈ ਪਾਵਾਂਗੇ। ਲਓ ਜੀ, ਇਹਨੂੰ ਢੱਕ ਕੇ ਨਾ ਆਪਾਂ ਪਕਾ ਲੈਂਦੇ ਹਾਂ। ਇਹਨੂੰ 5-10 ਮਿੰਟ ਪਕਾਵਾਂਗੇ ਜੀ, 5-6 ਮਿੰਟ। ਤੇ ਉਸ ਤੋਂ ਬਾਅਦ ਆਪਾਂ ਪਾ ਦਾਂਗੇ ਮਲਾਈ ਜੀ। ਠੀਕ ਹੈ ਜੀ। ਲਓ ਜੀ, 5-6 ਮਿੰਟ ਹੋ ਗਏ ਆਪਣੀ ਸਬਜ਼ੀ ਨੂੰ, ਤੇ ਇਸੀ ਦੀ ਭਾਫ ਨਾਲ ਨਾ ਪਾਣੀ ਵਿੱਚ ਹੀ ਗਿਰੀ ਗਿਆ ਜੀ, ਤੇ ਆਪਾਂ ਪਾਣੀ ਬਿਲਕੁਲ ਵੀ ਨਹੀਂ ਪਾਇਆ ਸੀ। ਤੇ 5-6 ਮਿੰਟਾਂ ਬਾਅਦ ਆਪਾਂ ਹੁਣ ਦੇਖੀਏ ਜੀ, ਤੇ ਸਬਜ਼ੀ ਗਲ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਵਿੱਚ ਮਲਾਈ, 2 ਚਮਚ ਵੱਡੇ ਭਰ ਕੇ। ਤੇ ਬੱਚੇ ਐਨ ਸ਼ੌਂਕ ਨਾਲ ਸਬਜ਼ੀ ਖਾਣਗੇ ਜੀ, ਤੇ ਬੱਚਿਆਂ ਨੂੰ ਇੰਨੀ ਜ਼ਿਆਦਾ ਪਸੰਦ ਆਏਗੀ ਜੀ ਸਬਜ਼ੀ। ਠੀਕ ਹੈ ਜੀ, ਤੇ ਇਹ ਤਰੀਕੇ ਨਾਲ ਸਬਜ਼ੀ ਨਾ ਬੱਚੇ ਬਹੁਤ ਖੁਸ਼ ਹੋ ਕੇ ਖਾਵਾਂ ਜੀ। ਦੇਖੋ ਜੀ, ਸਬਜ਼ੀ ਦਾ ਕਲਰ ਚੇਂਜ ਹੋ ਗਿਆ ਜੀ। 1 ਮਿੰਟ ਬਾਅਦ ਆਪਾਂ ਮਾੜਾ ਜਿਹਾ ਸੇਕ ਲਵਾ ਲਈਏ ਜੀ। ਠੀਕ ਹੈ ਜੀ। ਉੱਪਰ ਪਾ ਦਿੰਦੇ ਹਾਂ ਜੀ ਆਪਾਂ ਧਨੀਆ। ਠੀਕ ਹੈ ਜੀ। ਨਾਲ ਹੀ ਧਨੀਏ ਦੇ ਪਾ ਦਿੰਦੇ ਹਾਂ ਜੀ ਆਪਾਂ ਗਰਮ ਮਸਾਲਾ ਥੋੜ੍ਹਾ ਜਿਹਾ।
ਤੇ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਜੀ। ਤੇ ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਜੀ। ਦੇਖੋ ਜੀ, ਇੱਕ ਇਹ ਤਰੀਕੇ ਨਾਲ ਆਪਾਂ ਸਬਜ਼ੀ ਬਣਾਵਾਂਗੇ, ਵੱਡੇ ਛੋਟੇ ਹੈ ਨਾ, ਸਾਰੇ ਬੱਚੇ ਖੁਸ਼ ਹੋ ਕੇ ਖਾਣਗੇ ਜੀ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਜੀ। ਤੇ ਗੈਸ ਆਪਾਂ ਕਰ ਦਿੰਨੇ ਆ ਬੰਦ। ਜੇ ਸਬਜ਼ੀ ਬਣਾਉਣੇ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।